ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਬੀਤੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ 73 ਸਾਲ ਦੀ ਮਾਤਾ ਹਰਜੀਤ ਕੌਰ ਨੂੰ ਆਈਸ ਦੇ ਵੱਲੋਂ ਡਿਪੋਰਟ ਕੀਤਾ ਗਿਆ ਸੀਗਾ, ਭਾਰਤ ਪਹੁੰਚਾ ਦਿੱਤਾ ਗਿਆ ਤੇ ਇੱਕ ਹੋਰ ਵਿਅਕਤੀ ਨੂੰ ਕਿਹਾ ਜਾ ਰਿਹਾ ਕਿ ਇਹ ਬਜ਼ੁਰਗ ਹੈ, ਉਹਨੂੰ ਵੀ ਡਿਪੋਰਟ ਕਰ ਦਿੱਤਾ ਜਾਵੇਗਾ। ਕੀ ਕਾਰਨ ਹੈ ਜੀ?
ਬਿਲਕੁਲ ਝੰਡ ਸਾਹਿਬ, ਇਹ ਖਬਰ ਜਦੋਂ ਆਪਾਂ ਪੜ੍ਹ ਰਹੇ ਹਾਂ ਤੇ ਇਹ ਇੱਕ ਆਈਸ ਵੱਲੋਂ ਇੱਕ ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਪਹਿਲਾਂ ਹੀ 3 ਦਹਾਕਿਆਂ ਤੋਂ ਕਹਿ ਲਓ ਕਿ ਜੇਲ੍ਹ ਵਿੱਚ ਬੰਦ ਸੀ। ਇਹ ਜਿਹੜਾ ਸ਼ਖਸ ਹੈਗਾ, ਇਹ ਇਮੀਗ੍ਰੇਸ਼ਨ ਵੱਲੋਂ ਜਿਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਆ, ਜਿਸ ਨੇ 43 ਸਾਲ ਜਿਹੜੀ ਹੈ ਉਹ ਜੇਲ੍ਹ ਕੱਟੀ ਹੈ ਤੇ ਉਹਦੇ ਉੱਪਰ ਇੱਕ ਸੰਗੀਨ ਜੁਰਮ ਸੀਗਾ ਜਿਸ ਕਰਕੇ ਉਸ ਨੂੰ ਜੇਲ੍ਹ ਵਿੱਚ ਰੱਖਿਆ ਗਿਆ। ਉੱਤੇ ਕਤਲ ਦਾ ਮਾਮਲਾ ਜਿਹੜਾ ਸੀਗਾ ਉਹ ਦਰਜ ਕੀਤਾ ਗਿਆ ਸੀਗਾ। ਇਸ ਸ਼ਖਸ ਦਾ ਨਾਂ ਜੋ ਭਾਰਤੀ ਹੈਗਾ ਤੇ ਇਸ ਦਾ ਜਿਹੜਾ ਨਾਮ ਹੈਗਾ ਆ ਸੁਬਰਾਮਨੀਅਮ ਸੁੱਬੂ ਵੇਦਮ, ਇਸ ਨਾਮ ਦਾ ਇਹ ਵਿਅਕਤੀ ਹੈਗਾ। ਇਹਦੀ 64 ਸਾਲ ਦੀ ਹੁਣ ਉਮਰ ਹੋ ਚੁੱਕੀ ਹੈ ਤੇ 43 ਸਾਲ ਇਸਨੇ ਜੇਲ੍ਹ ਕੱਟੀ ਹੈ। ਜਿਸ ਤਰ੍ਹਾਂ ਅਸੀਂ ਜ਼ਿਕਰ ਕੀਤਾ ਕਿ ਇਹ ਇੱਕ ਕਤਲ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਅੰਦਰ ਸੀ, ਪਰ 2022 ਦੇ ਵਿੱਚ ਇੱਕ ਅਹਿਮ ਸਬੂਤ ਸਾਹਮਣੇ ਆਉਂਦਾ ਹੈ, ਜਿਸ ਰਾਹੀਂ ਇਸ ਦੇ ਵਕੀਲ ਨੇ ਜਦੋਂ ਇਹ ਕੇਸ ਲੜਿਆ ਤੇ ਇਹ ਪਤਾ ਲੱਗਦਾ ਹੈ ਕਿ ਸੁੱਬੂ ਵੇਦਮ ਜਿਹੜਾ ਆ ਉਹ ਬੇਕਸੂਰ ਹੈ। ਦੇਖੋ, 1982 ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ, ਉਦੋਂ ਤੋਂ ਹੀ ਇਹ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀਗਾ ਤੇ 2022 ਦੇ ਵਿੱਚ ਇੱਕ ਸਬੂਤ ਸਾਹਮਣੇ ਆਉਣ ਤੇ ਪਤਾ ਲੱਗਦਾ ਕਿ ਇਹ ਬੇਕਸੂਰ ਹੈ ਤੇ ਇਸ ਨੂੰ 2025 ਵਿੱਚ ਰਿਹਾ ਕੀਤਾ ਜਾਣਾ ਸੀਗਾ। ਤੇ ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਜਦੋਂ ਦਾ ਇਹ ਜੇਲ੍ਹ ਵਿੱਚ ਹੈ, ਇਹ ਪਹਿਲਾ ਕੈਦੀ ਹੈ ਅਮਰੀਕਾ ਦੇ ਵਿੱਚ ਜਿਸ ਨੇ ਜੇਲ੍ਹ ਵਿੱਚ ਰਹਿੰਦਿਆਂ ਪਹਿਲਾਂ MBA ਕੀਤੀ, ਉਸ ਤੋਂ ਬਾਅਦ 3 ਡਿਗਰੀਆਂ ਹੋਰ ਹਾਸਲ ਕੀਤੀਆਂ। ਪੈਂਸਿਲਵੇਨੀਆ ਦੀ ਜੇਲ੍ਹ ਦੇ ਇਹ ਇਤਿਹਾਸ ਵਿੱਚ ਇਹ ਪਹਿਲਾ ਕੈਦੀ ਬਣ ਗਿਆ ਜਿਸ ਨੇ ਜੇਲ੍ਹ ਵਿੱਚ ਰਹਿੰਦਿਆਂ ਗ੍ਰੈਜੂਏਸ਼ਨ ਮੁਕੰਮਲ ਕੀਤੀ। ਇਮੀਗ੍ਰੇਸ਼ਨ ਅਤੇ ਕਸਟਮ ਐਨਫੋਰਸਮੈਂਟ ਵਾਲਿਆਂ ਨੇ ਇਸ ਨੂੰ ਨਸ਼ਾ ਤਸਕਰੀ ਦੇ ਇੱਕ ਮਾਮਲੇ ਵਿੱਚ ਦੋਸ਼ੀ ਠਹਿਰਾਏ ਜਾਣ ਦੀ ਦਲੀਲ ਦਿੰਦਿਆਂ ਗ੍ਰਿਫਤਾਰ ਕਰਕੇ ਡਿਟੈਂਸ਼ਨ ਸੈਂਟਰ ਵਿੱਚ ਭੇਜ ਦਿੱਤਾ। ਜ਼ਿਕਰ ਕੀਤਾ ਜਾਂਦਾ ਹੈ ਕਿ ਜਦੋਂ 2022 ਦੇ ਵਿੱਚ ਇਹਦੇ ਸਬੂਤ ਮਿਲਣ ਕਰਕੇ ਇਸ ਨੂੰ ਬੇਕਸੂਰ ਮੰਨਿਆ ਗਿਆ ਤੇ ਅਗਸਤ 2025 ਵਿੱਚ ਰਿਹਾ ਕਰ ਦਿੱਤਾ ਗਿਆ, ਪਰ ਇਮੀਗ੍ਰੇਸ਼ਨ ਵਾਲੇ ਪਹਿਲਾਂ ਹੀ ਉਸ ਦੀ ਉਡੀਕ ਜਿਹੜੀ ਹੈ ਉਹ ਜੇਲ੍ਹ ਦੇ ਬਾਹਰ ਕਰ ਰਹੇ ਸੀ ਕਿ ਜਦੋਂ ਇਹ ਜੇਲ੍ਹ ਤੋਂ ਬਾਹਰ ਆਵੇ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇ।
ਤਾਂ ਹੁਣ ਉਧਰ ਜਿਹੜਾ ਸੁੱਬੂ ਵੇਦਮ ਹੈਗਾ ਆ, ਉਹਦੀ ਵਕੀਲ ਨੇ ਇਹ ਗੱਲ ਕੀਤੀ ਹੈ ਕਿ ਇਹ ਨਸ਼ਾ ਰੱਖਣ ਦਾ ਮਾਮਲਾ ਉਸ ਵੇਲੇ ਸਾਹਮਣੇ ਆਇਆ ਸੀ ਜਦੋਂ ਸੁੱਬੂ ਦੀ ਉਮਰ ਜਿਹੜੀ ਹੈ 18 ਸਾਲ ਤੋਂ ਵੀ ਘੱਟ ਸੀ। ਹੁਣ ਉਸਦੇ ਮੁਵੱਕਲ ਨੂੰ ਅਜਿਹੇ ਮੁਲਕ ਵਿੱਚ ਡਿਪੋਰਟ ਕੀਤਾ ਜਾ ਰਿਹਾ ਜਿੱਥੇ ਕੋਈ ਉਸ ਨੂੰ ਜਾਣਦਾ ਵੀ ਨਹੀਂ। ਤੇ ਸੁੱਬੂ ਦਾ ਪਰਿਵਾਰ ਵੀ ਜਿਹੜਾ ਉਹ ਦੱਸਦਾ ਆ ਕਿ ਜਦੋਂ ਸੁੱਬੂ ਜਿਹੜਾ ਆ ਇਸ ਅਮਰੀਕਾ ਦੀ ਧਰਤੀ ਤੇ ਆਉਂਦਾ ਤੇ ਉਹਦੀ ਉਮਰ ਉਦੋਂ 9 ਮਹੀਨੇ ਸੀ, ਯਾਨੀ ਕਿ ਉਸ ਨੂੰ ਪਤਾ ਵੀ ਨਹੀਂ ਗਾ ਕਿ ਉਹ ਕਿਹੜੇ ਦੇਸ਼ ਨੂੰ ਛੱਡ ਕੇ ਤੇ ਕਿਹੜੇ ਦੇਸ਼ ਵਿੱਚ ਆਇਆ। ਹੁਣ ਉਹਦਾ ਜਿਹੜਾ ਸਾਰਾ ਪਰਿਵਾਰ ਹੈ, ਰਿਸ਼ਤੇਦਾਰ ਨੇ, ਜਾਂ ਤੇ ਅਮਰੀਕਾ ਵਿੱਚ ਨੇ ਜਾਂ ਕੈਨੇਡਾ ਵਿੱਚ ਨੇ। ਦੇਖੋ ਹੁਣ ਜੇ ਇੱਥੇ ਆਪਾਂ ਜ਼ਿਕਰ ਕਰੀਏ ਕਿ ਇਹ ਮਾਮਲਾ ਜਿਹੜਾ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਇਸ ਟਾਈਮ ਚਿੰਤਾ ਦਾ ਵਿਸ਼ਾ ਬਣ ਗਿਆ ਕਿ ਪਹਿਲਾਂ ਤਾਂ 43 ਸਾਲ ਉਸ ਜ਼ੁਲਮ ਦੀ ਕਹਿ ਲਓ ਕਿ ਸਜ਼ਾ ਕੱਟੀ ਜਿਹੜਾ ਉਸਨੇ ਕੀਤਾ ਹੀ ਨਹੀਂ, ਜਿਹਦੇ ਵਿੱਚ 2022 ਚ ਪਤਾ ਲੱਗਦਾ ਕਿ ਉਹ ਬੇਕਸੂਰ ਹੈ। ਤੇ ਹੁਣ ਜੇ ਉਹ 2025 ਚ ਵਿਚਾਰੇ ਨੂੰ ਛੱਡਿਆ ਹੀ ਹੈ ਤੇ ਆਈਸ ਵਾਲਿਆਂ ਨੇ ਇਸ ਕਰਕੇ ਉਹਨੂੰ ਗ੍ਰਿਫਤਾਰ ਕਰ ਲਿਆ ਕਿ ਉਹਦੇ ਤੇ ਇੱਕ ਮਾਮਲਾ ਜਿਹੜਾ ਹੋਰ ਸੀਗਾ ਜਿਹੜਾ ਨਸ਼ਾ ਤਸਕਰੀ ਦਾ ਸੀਗਾ।
ਬਿਲਕੁਲ ਚੁਗਾਵਾਂ ਸਾਹਿਬ, ਇਹ ਤਾਂ ਗੱਲ ਹੁਣ ਸਾਫ਼ ਹੋ ਗਈ ਨਾ ਕਿ ਜਿੰਨੇ ਵੀ ਅਮਰੀਕਾ ਦੇ ਵਿੱਚ ਕ੍ਰਾਈਮ ਕੀਤਾ ਹੈ, ਚਾਹੇ ਉਹ DUI ਹੈ ਜਾਂ ਹੋਰ ਕਿਸੇ ਮਾਮਲੇ ਦੇ ਵਿੱਚ ਉਹਨੇ ਕੋਈ ਕ੍ਰਿਮੀਨਲ ਦੇ ਵਿੱਚ ਕ੍ਰਿਮੀਨਲ ਉਹਦੀ ਸ਼ਮੂਲੀਅਤ ਹੈਗੀ ਆ, ਤਾਂ ਫਿਰ ਹੁਣ ਆਈਸ ਵਾਲੇ ਛੱਡਦੇ ਨਹੀਂ ਹੈ। ਉਹਨਾਂ ਨੇ ਸਜ਼ਾ ਭੁਗਤਣ ਤੋਂ ਬਾਅਦ ਜਿਹੜਾ ਗ੍ਰਿਫਤਾਰ ਕਰਕੇ ਹਿਰਾਸਤ ਦੇ ਵਿੱਚ ਲੈ ਕੇ ਤੇ ਉਹਨੂੰ ਡਿਪੋਰਟ ਕਰਨਾ, ਇਹ ਗੱਲ ਤਾਂ ਸਾਫ਼ ਹੈ।
ਬਿਲਕੁਲ ਝਾਂ ਸਾਹਿਬ, ਜਿੱਦਾਂ ਆਪਾਂ ਥੋੜ੍ਹੇ ਦਿਨ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਇਮੀਗ੍ਰੇਸ਼ਨ ਵਿਭਾਗ ਵੱਲੋਂ ਪੂਰੇ ਦੇਸ਼ ਦੇ ਵਿੱਚ ਜਿੰਨੀਆਂ ਵੀ ਜੇਲ੍ਹਾਂ ਹੈਗੀਆਂ, ਜਿੰਨੇ ਵੀ ਡਿਟੈਂਸ਼ਨ ਸੈਂਟਰ ਹੈਗੇ ਆ ਜਿੱਥੇ ਲੋਕਾਂ ਨੂੰ ਹਿਰਾਸਤ ਵਿੱਚ ਲੈ ਕੇ ਉਹਨਾਂ ਦੇ ਜੁਰਮਾਂ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਉਹਨਾਂ ਦੀ ਜੇਲ੍ਹ ਉੱਥੇ ਕੱਟ ਹੁੰਦੀ ਹੈ, ਤੇ ਉਹਨਾਂ ਸਾਰਿਆਂ ਨੂੰ ਹੁਕਮ ਚਾੜੇ ਸੀ ਕਿ ਜਦੋਂ ਵੀ ਕੋਈ ਬੰਦਾ ਜੇਲ੍ਹ ਚੋਂ ਰਿਹਾ ਹੁੰਦਾ, ਹੁਣ ਤੁਸੀਂ ਉਹਨੂੰ ਛੱਡਣਾ ਨਹੀਂ, ਤੇ ਪਹਿਲਾਂ ਉਹਨੂੰ ਫੜ ਕੇ ਉਹਦਾ ਜਿਹੜਾ ਆ ਪੂਰਾ ਖਾਕਾ ਜਿਹੜਾ ਖੰਗਾਲਾਂਗੇ, ਉਹਦੀ ਬੈਕਗ੍ਰਾਉਂਡ ਚੈੱਕ ਕਰਾਂਗੇ। ਜੇ ਕੋਈ ਉੱਤੇ ਇਦਾਂ ਦਾ ਸੰਗੀਨ ਜੁਰਮ ਹੋਇਆ, ਜਿਸ ਤਰ੍ਹਾਂ ਦਾ ਜਿਹੜਾ ਸੁੱਬੂ ਵੇਦਮ ਹੈ, ਜਿਹੜਾ ਜੁਰਮ ਇਹਦੇ ਤੇ ਲਾਗੂ ਕੀਤਾ ਗਿਆ ਕਿ ਉਹਨੇ ਇੱਕ ਨਸ਼ਾ ਤਸਕਰੀ ਦਾ ਵੀ ਕੰਮ ਕੀਤਾ ਸੀਗਾ, ਭਾਵੇਂ ਕਿ ਉਹਨੂੰ ਕੋਈ ਸਜ਼ਾ ਨਹੀਂ ਹੋਈ ਸੀ, ਸਜ਼ਾ ਉਹ ਭੁਗਤ ਰਿਹਾ ਸੀਗਾ ਜਿਹੜਾ ਉਸਨੇ ਉਹਦੇ ਉੱਤੇ ਇੱਕ ਕਤਲ ਦਾ ਮਾਮਲਾ ਸੀਗਾ। ਤੇ ਇਹ ਜ਼ਿਕਰ ਅਸੀਂ ਪਹਿਲਾਂ ਕਰ ਚੁੱਕੇ ਹਾਂ ਕਿ ਇਹ ਜੇਲ੍ਹਾਂ ਨੂੰ ਹੁਕਮ ਦਿੱਤੇ ਗਏ ਆ ਕਿ ਜਦੋਂ ਵੀ ਕੋਈ ਬੰਦਾ ਜੇਲ੍ਹ ਚੋਂ ਰਿਹਾ ਹੁੰਦਾ ਤਾਂ ਸਾਨੂੰ ਉਹਦੇ ਬਾਰੇ ਦੱਸੋ, ਤੇ ਇਹ ਉਹਦਾ ਹਿੱਸਾ ਆ। ਤੇ ਦੇਖੋ ਤੁਸੀਂ ਕਿ ਜਦੋਂ 43 ਸਾਲ ਜੇਲ੍ਹ ਕੱਟਣ ਤੋਂ ਬਾਹਰ ਕੱਟ ਕੇ ਬਾਹਰ ਆਉਂਦਾ ਆ ਤੇ ਆਣ ਕੇ ਅਜੇ ਉਹ ਆਪਣੇ ਪਰਿਵਾਰ ਨੂੰ ਮਿਲਦਾ ਵੀ ਨਹੀਂ ਤੇ ਆਈਸ ਵਾਲੇ ਪਹਿਲਾਂ ਹੀ ਬਾਹਰ ਖੜੇ ਹੁੰਦੇ ਆ, ਉਹਨੂੰ ਅਰੈਸਟ ਕਰ ਲੈਂਦੇ ਆ। ਹੁਣ ਉਹਨੂੰ ਡਿਟੈਂਸ਼ਨ ਸੈਂਟਰ ਵਿੱਚ ਭੇਜ ਦਿੱਤਾ ਗਿਆ। ਪੈਂਸਿਲਵੇਨੀਆ ਦੀ ਜੇਲ੍ਹ ਚੋਂ 43 ਸਾਲ ਬਾਅਦ ਬਾਹਰ ਆਇਆ, ਹੁਣ ਉਹ ਆਈਸ ਦੇ ਗ੍ਰਿਫਤ ਵਿੱਚ ਹੈ। ਹੁਣ ਆਈਸ ਵਾਲੇ ਉਸ ਨੂੰ ਭਾਰਤ ਡਿਪੋਰਟ ਕਰਨ ਦੀ ਤਿਆਰੀ ਕਰ ਰਹੇ ਨੇ, ਪਰ ਉਹਦਾ ਪਰਿਵਾਰ ਜਿਹੜਾ ਆ ਉਹ ਪੁਰਜ਼ੋਰ ਮੰਗ ਕਰ ਰਿਹਾ ਵਕੀਲ ਦੇ ਜ਼ਰੀਏ ਕਿ ਉਹ ਤਾਂ ਸਿਰਫ 9 ਮਹੀਨਿਆਂ ਦਾ ਸੀ ਜਦੋਂ ਇਹ ਅਮਰੀਕਾ ਵਿੱਚ ਆਉਂਦਾ, ਉਹਨੂੰ ਤੇ ਪਤਾ ਵੀ ਨਹੀਂ ਕਿ ਭਾਰਤ ਦੇਸ਼ ਕਿੱਦਾਂ ਦਾ ਆ, ਉੱਥੇ ਉਹਦਾ ਕੋਈ ਰਿਸ਼ਤੇਦਾਰ ਨਹੀਂ, ਕਿੱਥੇ ਜਾ ਕੇ ਉਹਨੇ ਰਹਿਣਾ ਹੈ, ਕੌਣ ਉਹਨੂੰ ਅੱਗੋਂ ਰਿਸੀਵ ਕਰੂਗਾ, ਕਿਵੇਂ ਉਹ ਆਪਣੀ ਰਹਿੰਦੀ ਜ਼ਿੰਦਗੀ ਉੱਥੇ ਕੱਟੂਗਾ। ਭਾਵੇਂ ਇਹ ਜੋ ਮਰਜ਼ੀ ਹੈ, ਪਰ ਜਿਹੜੀ ਆਈਸ ਹੈ, ਜਿਹੜੀ ਇਮੀਗ੍ਰੇਸ਼ਨ ਹੈ, ਉਹਦੇ ਤੇ ਇਹਨਾਂ ਚੀਜ਼ਾਂ ਦਾ ਕੋਈ ਅਸਰ ਨਹੀਂ। ਇੱਦਾਂ ਦੇ ਮਸਲੇ ਹੋਰ ਵੀ ਕਈ ਕੰਟਰੀਆਂ ਦੇ ਆਏ ਹੈ, ਜਿਹੜੇ ਲੋਕ ਲੰਬੀਆਂ ਸਜ਼ਾਵਾਂ ਕੱਟ ਕੇ ਜਦੋਂ ਜੇਲ੍ਹ ਚੋਂ ਬਾਹਰ ਆਉਂਦੇ ਆ ਤੇ ਉਹਦੇ ਕੋਈ ਹੋਰ ਕੀਤੇ ਹੋਏ ਜੁਰਮ ਕਰਕੇ, DUI ਕਰਕੇ ਜਾਂ ਨਸ਼ਾ ਤਸਕਰੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੰਟਰੀਆਂ 'ਚ ਭੇਜਿਆ ਗਿਆ ਹੈਗਾ, ਚਾਹੇ ਉਹ ਮੈਕਸੀਕੋ ਦੇ ਹੋਣ, ਗੁਆਟੇਮਾਲਾ ਦੇ ਹੋਣ, ਐਲ ਸੈਲਵਾਡੋਰ ਦੇ ਹੋਣ ਜਾਂ ਹੋਰ ਕਿਸੇ ਕੰਟਰੀ ਦੇ ਹੋਣ। ਉਹਨਾਂ ਦਾ ਇਹ ਨਹੀਂ ਦੇਖਿਆ ਜਾਂਦਾ ਕਿ ਉਹਨਾਂ ਦੀ ਉਮਰ ਕਿੰਨੀ ਸੀ, ਕਿੰਨੀ ਉਮਰ 'ਚ ਇੱਥੇ ਆਏ ਸੀ ਜਾਂ ਹੁਣ ਉਹਨਾਂ ਦੀ ਉਮਰ ਕਿੰਨੀ ਹੈ। ਕੋਈ ਇੱਥੇ ਏਜ ਦਾ ਲਿਹਾਜ਼ ਨਹੀਂ ਕੀਤਾ ਜਾਂਦਾ, ਨਾ ਹੀ ਉਮਰ ਦਾ ਤਕਾਜ਼ਾ ਕੀਤਾ ਜਾਂਦਾ ਕਿ ਇਹਦੇ ਤੇ ਕੋਈ ਸਖਤੀ ਨਾ ਕੀਤੀ ਜਾਵੇ, ਹੁਣ ਇਸ ਨੂੰ ਪਰਿਵਾਰ ਵਿੱਚ ਰਹਿਣ ਦਿੱਤਾ ਜਾਵੇ ਨਾ, ਕਿਉਂਕਿ ਇਹਨਾਂ ਦਾ ਇੱਕੋ ਹੀ ਮੋਟਿਵ ਹੈ ਕਿ ਜਿਹਦੇ ਉੱਤੇ ਵੀ ਕੋਈ ਸੰਗੀਨ ਜੁਰਮ ਹੈ, ਜੇ ਉਹ ਭਾਵੇਂ ਜਦੋਂ ਦਾ ਮਰਜ਼ੀ ਅਮਰੀਕਾ ਵਿੱਚ ਆਇਆ, ਚਾਹੇ ਉਹ ਗ੍ਰੀਨ ਕਾਰਡ ਹੋਲਡਰ ਹੈ, ਚਾਹੇ ਜੋ ਮਰਜ਼ੀ ਹੈ, ਜੇ ਉਹ ਤੇ ਕੋਈ ਜੁਰਮ ਹੈਗਾ ਤਾਂ ਉਹਨੂੰ ਡਿਪੋਰਟ ਕੀਤਾ ਹੀ ਜਾਵੇਗਾ। ਜਿਹੜੀ ਇਸ ਕੇਸ ਦੇ ਵਿੱਚ ਜਿਹੜੀ ਕਾਰਵਾਈ ਹੋ ਰਹੀ ਹੈ, ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਇਹ ਸਾਰਾ ਜਿਹੜਾ ਤਾਣਾ ਬਾਣਾ ਕਿੱਧਰ ਨੂੰ ਜਾ ਰਿਹਾ। ਤੇ ਤੁਸੀਂ ਇਹ ਨਾ ਮੰਨ ਕੇ ਚੱਲੋ ਕਿ ਅਸੀਂ ਜੇ ਤੁਹਾਡੇ ਤੇ ਕੋਈ ਇੱਦਾਂ ਦਾ ਜੁਰਮ ਲੱਗਾ, ਤੁਸੀਂ ਜੇਲ੍ਹ ਕੱਟ ਲਈ ਹੈ ਤਾਂ ਤੁਸੀਂ ਸੁਰਖਰੂ ਹੋ ਗਏ ਆ। ਇੱਦਾਂ ਦੇ ਮਾਮਲੇ ਆਪਣੇ ਪੰਜਾਬੀ ਕਮਿਊਨਿਟੀ ਵਿੱਚ ਹੋਰ ਵੀ ਆ ਚੁੱਕੇ ਨੇ। ਜਿਸ ਤਰ੍ਹਾਂ ਪਹਿਲਾਂ ਇੱਕ ਪਰਮਜੀਤ ਦਾ ਮਸਲਾ ਆਇਆ ਸੀਗਾ ਸ਼ਿਕਾਗੋ ਤੋਂ, ਇੰਡੀਆਨਾ ਤੋਂ, ਜਿਸ ਬੰਦੇ ਦੇ ਕਾਫੀ ਆਪਣੇ ਬਿਜ਼ਨਸ ਸੀਗੇ, ਇਸ ਕਰਕੇ ਹੀ ਉਸ ਨੂੰ ਡਿਟੇਨ ਕਰ ਲਿਆ ਗਿਆ ਸੀ। ਉਹ ਵੀ ਗ੍ਰੀਨ ਕਾਰਡ ਹੋਲਡਰ ਸੀ, ਇਸ ਕਰਕੇ ਡਿਟੇਨ ਕੀਤਾ ਸੀਗਾ। ਉਹਦੇ ਤੇ ਇੱਕ ਜੁਰਮ ਸੀਗਾ ਕਿ ਉਹਨੇ ਇੱਕ ਫੋਨ ਕੰਪਨੀ ਦਾ ਬਿੱਲ ਜਿਹੜਾ ਸੀ ਉਹ ਨਹੀਂ ਦਿੱਤਾ ਸੀਗਾ। ਦੇਖੋ, ਛੋਟੇ ਜਿਹੇ ਜੁਰਮ ਕਰਕੇ। ਤੇ ਬਾਕੀ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ। ਹੁਣ ਜਿਹੜਾ ਸੁੱਬੂ ਵੇਦਮ ਨੂੰ ਜਿਹੜਾ ਮੰਨਿਆ ਜਾ ਰਿਹਾ ਕਿ ਉਸ ਨੂੰ ਭਾਰਤ ਵਿੱਚ ਡਿਪੋਰਟ ਕੀਤਾ ਜਾਵੇਗਾ।